ਇੱਧਰ ਸਾਡੀ ਨੂਰ ਨੂੰ ਪਹਿਲਾਂ ਤਾਂ ਪੁੱਤ ਉੱਪਰ ਨੂੰ ਮੂੰਹ ਕਰਕੇ ਬੋਲੀਦਾ ਹੁੰਦਾ, ਹੁਣ ਬੋਲ। ਹੱਥ ਕਾਹਤੇ ਰੱਖਦੀ ਮੂੰਹ ਪਰ? ਲੈ ਹੁਣ ਬੁਲਾ ਸਤਿ ਸ਼੍ਰੀ ਅਕਾਲ, ਹੱਥ ਜੋੜ। ਤੇ ਲਓ ਜੀ, ਇਹ ਬੋਲਦੀ ਤਾਂ ਆਪਣੀ ਜਾਨ ਚ ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਕਹਿੰਦੀ ਆ, ਪਰ ਵਿੱਚ ਤੇ ਥੋੜੇ ਜੇ ਲਫ਼ਜ਼ ਇਹ ਖਾ ਜਾਂਦਾ ਲੱਡੂ ਸਾਡਾ। ਐ ਲੱਡੂ ਬੁਲਾ ਦੇ ਪੁੱਤ, ਸਤਿ ਸ਼੍ਰੀ ਅਕਾਲ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਬਹੁਤ ਤੇਜ਼ ਆ ਸਾਡਾ ਸ਼ਲੇਡਾ ਭਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਕਿਆ ਹੋਇਆ ਪੁੱਤ? ਹੈਂ? ਤੇ ਲਓ ਜੀ, ਬੈਠੇ ਆ ਹੁਣ ਘਰਾਂ। ਗਰਮੀ ਦਾ ਮੌਸਮ ਆ ਬਾਈ। ਪਹਿਲਾਂ ਤਾਂ ਰੱਬ ਨੇ ਸੋਹਣੇ ਰੰਗ ਲਾਏ ਹੋਏ ਤੇ ਮੀਂਹ ਕਰਕੇ ਹਨਾ, ਪਰ ਹੁਣ ਥੋੜਾ ਜਿਹਾ ਕਈ ਦਿਨ ਹੋ ਗਏ, ਥੋੜਾ ਜਿਹਾ ਨਹੀਂ ਕਈ ਦਿਨ ਹੋ ਗਏ, ਮੌਸਮ ਹੁਣ ਹੋਇਆ ਵਾ ਖਰਾਬ। ਬੱਦਲ ਹੋਈ ਜਾਂਦਾ ਪਰ ਮੀਂਹ ਨਹੀਂ ਪੈਂਦਾ। ਪਤਾ ਨਹੀਂ ਰੱਬ ਨੂੰ ਹੁਣ ਕਿਆ ਹੋ ਗਿਆ। ਪਹਿਲਾਂ ਸੋਹਣੀਆਂ ਝੱਟਾਂ ਲਾਤੀਆਂ, ਹਫਤਾ ਦਸ ਦਿਨ ਵਧੀਆ, ਚਲੋ ਇੱਕ ਅੱਧਾ ਦਿਨ ਛੱਡ ਕੇ ਮੀਂਹ ਪੈ ਜਾਂਦਾ ਤਾਂ, ਪਰ ਹੁਣ ਨਹੀਂ ਜੀ ਮੀਂਹ ਪਿਆ, ਕਾਫੀ ਦਿਨ ਦਿਨ ਹੋ ਗਏ ਹਨਾ। ਤੇ ਚਲੋ ਬਾਕੀ ਮਾਲਕ ਦੇ ਹੱਥ ਆ ਭਾਈ, ਜਦੋਂ ਟਾਈਮ ਆ ਗਿਆ ਉਹਨੇ ਪਾਏ ਦੇਣਾ ਮੀਂਹ ਤਾਂ। ਬੱਦਲ ਵੈਸੇ ਰੋਜ਼ ਆਉਂਦਾ, ਧਰਤੀ ਨੂੰ ਲੱਗ ਲੱਗ ਬੱਦਲ ਜਾਂਦਾ, ਬੱਦਲ ਬਹੁਤ ਜ਼ਿਆਦਾ ਹੋਇਆ ਵਾ ਹੁੰਦਾ, ਪਰ ਪੈਂਦਾ ਪਤਾ ਨਹੀਂ ਕਾਹਤੇ ਨਹੀਂ ਆ ਹਨਾ। ਕਿਤੇ ਨਾ ਕਿਤੇ ਨਾ ਕਿਤੇ ਪੈਂਦਾ ਵੀ ਜ਼ਰੂਰ ਆ, ਐਂ ਤਾਂ ਹੈ ਨਹੀਂ ਵੀ ਉਹ ਕਿਤੇ ਪੈਂਦਾ ਹੀ ਨਹੀਂ, ਪੈਂਦਾ ਵੀ ਆ। ਕਈ ਏਰੀਆ 'ਚ ਰੋਜ਼ ਹੀ ਪਈ ਜਾਂਦਾ, ਕਈਆਂ 'ਚ ਭਾਈ ਹੁਣ ਸਾਡੇ ਤਾਂ ਤਕਰੀਬਨ ਕਾਫੀ ਦੇਰ ਹੋ ਗਈ ਪਿਆ ਨਹੀਂ ਹੈ।
ਹੈਲੋ
ਤੇ ਹਾਂਜੀ, ਕਿਹਦਾ ਫੋਨ ਆ ਗਿਆ ਤੁਹਾਨੂੰ? ਹੈਲੋ ਕਰ ਦੇ।
ਨਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ।
ਤੇ ਅੱਜ ਹੁਣ ਦੁੱਧ ਪਾ ਕੇ ਆਇਆ ਜੀ, ਪ੍ਰਸ਼ਾਦਾ ਪਾਣੀ ਛਕ ਕੇ ਹਟੇ ਆ। ਤੇ ਉਧਰ ਭਾਈ ਹੁਣ ਚੱਲ ਰਹੀ ਹੈ ਜੀ ਪੈਕਿੰਗ। ਕਿਆ ਹੋਇਆ ਪੁੱਤ, ਕੋਈ ਗੱਲ ਵੀ ਹੋਈ ਫੇਰ? ਤੇ ਪੈਕਿੰਗ ਚੱਲ ਰਹੀ ਹੈ ਜੀ ਅੰਦਰ ਸਮਾਨ ਦੀ, ਜਿਹੜਾ ਜੈਸਮੀਨ ਨੂੰ ਸਾਡੇ ਵੱਲੋਂ ਇੱਧਰੋਂ, ਹੁਣ ਮੈਨੂੰ ਪੱਕਾ ਨਹੀਂ ਪਤਾ ਭਾਈ ਇਹ ਸਿਸਟਮ ਕਿਵੇਂ ਆ, ਇੱਧਰੋਂ ਕਹਿੰਦੇ ਵੀ ਪਹਿਲਾ ਸੰਧਾਰਾ ਇੱਧਰੋਂ ਜਾਂਦਾ ਹੁੰਦਾ, ਪਤਾ ਨਹੀਂ ਬਾਕੀ ਹੁਣ ਕਿਵੇਂ ਆ। ਸ਼ਾਇਦ ਮੇਰੇ ਕਹਿਣ 'ਚ ਕੋਈ ਗਲਤੀ ਹੋ ਗਈ ਹੋਵੇ, ਸੰਧਾਰਾ ਨਹੀਂ ਕੁਛ ਹੋਰ ਕਹਿੰਦੇ ਹੋਵੇ ਉਹਨੂੰ, ਪਰ ਜਿੰਨਾ ਕੁ ਮੈਨੂੰ ਪਤਾ ਮੈਂ ਤੁਹਾਨੂੰ ਉਨੀ ਕੁ ਗੱਲ ਆਪਾਂ ਕਰਤੀ। ਇੱਧਰੋਂ ਜਿਹੜਾ ਸਮਾਨ ਮਤਲਬ ਪਹਿਲੀ ਵਾਰ ਜਾਣਾ, ਉਹਦੀ ਪੈਕਿੰਗ ਹੋ ਰਹੀ ਹੈ ਜੀ। ਕੱਲ੍ਹ ਅਸੀਂ ਬਾਜ਼ਾਰ ਚੋਂ ਜਾ ਕੇ ਸਮਾਨ ਲਿਆਏ ਤੇ ਸਾਰਾ, ਤੇ ਹੁਣ ਪੈਕਿੰਗ ਚੱਲ ਰਹੀ ਆ। ਆਜੋ ਚੱਲਦੇ ਆ ਅੰਦਰ ਨੂੰ, ਨਾਲੇ ਤੁਹਾਨੂੰ ਮਿਲਾਉਂਦਾ ਫੈਮਿਲੀ ਨਾਲ, ਤੇ ਨਾਲੇ ਆਪਾਂ ਦੇਖਦੇ ਆ ਵੀ ਕੀ ਕੀ ਪੈਕ ਕਰਨਾ ਭਾਈ, ਕਿਵੇਂ ਪੈਕ ਕਰਨਾ ਹੈ, ਕੀ ਕੀ ਕਿਹਦੇ ਵਾਸਤੇ ਕਿਆ ਕਿਆ ਲਿਆਂਦਾ ਹਨਾ। ਤੇ ਆਜੋ ਫਿਰ ਚੱਲਦੇ ਆ ਅੰਦਰ, ਮਿਲਾਉਂਦੇ ਆ ਤੁਹਾਨੂੰ ਫੈਮਿਲੀ ਨਾਲ। ਮਿਲੋ ਜੀ ਇੱਧਰ ਫੈਮਿਲੀ ਨੂੰ ਭਾਈ, ਇੱਧਰ ਮਾਤਾ ਜੀ ਨੂੰ ਮਿਲੋ ਪਹਿਲਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਹਾਂਜੀ।
ਹਮ ਅਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਪੈਕਿੰਗ ਚੱਲ ਰਹੀ ਹੈ ਜੀ। ਅਸੀਂ ਥੋੜੇ ਜਿਹੇ ਪੁੱਠੇ ਕੰਮ ਕਰਕੇ ਟਰਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਫੋਟੋਜ਼ ਲਿੱਤੀਆਂ, ਥੋੜੀ ਜਿਹੀ ਪੁਰਾਣੀਆਂ ਪਈਆਂ ਸੀਗੀਆਂ, ਉਹਨਾਂ ਦੀ ਟਰੇ ਬਣਾ ਕੇ ਉੱਪਰ ਸਜਾਵਟ ਕਰਕੇ ਦੇਖਣੀਆਂ। ਉਹ ਵੀ ਆਪਣਾ ਘਰ ਆ ਵੀ ਆਪਣਾ ਘਰ, ਤੇ ਪੰਗਾ ਜਿਹਾ ਲੈ ਕੇ ਦੇਖ ਹੀ ਲਈਏ। ਤਾਂ ਫਿਰ ਅਸੀਂ ਕਿਹਾ
ਅੱਛਾ ਠੀਕ ਹੈ।
ਪੰਗਾ ਲੈ ਕੇ ਦੇਖਦੇ ਆ, ਜੇ ਸੈੱਟ ਆ ਗਿਆ ਤਾਂ ਠੀਕ ਹੈ,
ਪੰਗਾ ਲੈ ਕੇ ਦੇਖ ਲਈਏ। ਹੋਰ ਕਿਆ,
ਹਾਂ
ਨਹੀਂ ਸੈੱਟ ਆ ਗਿਆ ਫਿਰ ਪੁਰਾਣਾ ਰਿਵਾਜ ਹੈਗਾ ਝੋਲਾ।
ਹਾਂ,
ਹੋਰ ਕਿਆ।
ਪੁਰਾਣੇ ਰਿਵਾਜ ਨੂੰ ਕੋਈ ਤੋੜੋ ਫਿਰ ਪਾਓ ਦੋ ਟੇਚੀਆਂ ਜਾਂ ਉਹ ਚ।
ਫਿਰ ਦੂਆ ਤਰੀਕਾ ਹੈਗਾ ਹੀ ਆ। ਬਿਲਕੁਲ, ਫਿਰ ਦੂਆ ਤਰੀਕਾ ਹੈਗਾ ਹੀ ਆ।
ਹੋਰ ਫਿਰ ਦੂਆ ਤਰੀਕਾ ਹੈਗਾ, ਕਹਿ ਦਿੰਦੇ ਹੁਣ ਝੋਲੇ 'ਚ ਪਾ ਲਓ, ਹੁਣ ਤਾਂ ਝੋਲੇ ਚੱਲਦੇ ਆ।
ਹਾਂ, ਮਿਲੋ ਜੀ ਇੱਧਰ ਭਾਬੀ ਨੂੰ।
ਟੇਚੀ ਟਰੰਕ ਕੌਣ ਚੱਕਦਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੂੰ।
ਤੇ ਭਾਈ ਹੁਣ ਸਮਾਨ ਪੈਕਿੰਗ ਚੱਲ ਰਹੀ ਆ ਵੀ ਇਹ ਜੋੜੇ ਜੂੜੇ ਵੀ ਇੱਧਰ ਸੂਟ ਪਏ ਆ, ਉਧਰ ਉਹ ਵੀ ਸੂਟ ਪਿਆ ਏ
ਏਦਾਂ
ਹੋਰ
ਹੈਂ, ਤੇ ਆ ਆ ਪਰਾਂਦੇ ਪਰੂੰਦੇ ਜੇ ਵੀ ਪਏ ਲੱਗਦੇ ਮੈਨੂੰ।
ਇਹ ਸ਼ਿੰਗਾਰ ਦਾ ਸਮਾਨ ਆ।
ਫਿਰ ਇਹ ਸ਼ਿੰਗਾਰ ਦਾ ਸਮਾਨ ਹੈ, ਸੌਣ ਦੀਆਂ, ਸੌਣ ਦਾ ਸੰਧਾਰੇ ਆ ਇਹ।
ਅੱਛਾ, ਇਹ ਮੰਮੀ ਇੱਧਰੋਂ ਮਤਲਬ ਜਾਣਾ ਸਹਾਰਾ ਉਧਰ ਨੂੰ ਹੈ।
ਹਾਂ, ਹੂੰ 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 ਪਹਿਲਾ ਸੰਧਾਰਾ ਸਹੁਰੇ ਦਾ ਹੁੰਦਾ ਜੀ।
ਮੈਨੂੰ ਮੈਨੂੰ ਤਾਂ ਪਤਾ ਨਹੀਂ, ਤਾਂ ਮੈਂ ਵੀਡੀਓ ਸ਼ੁਰੂ ਕਰਨ ਲੱਗੇ ਮੈਂ ਕਿਹਾ ਭਾਈ ਵੀ ਪਤਾ ਨਹੀਂ ਸੰਧਾਰਾ ਹੁੰਦਾ, ਮੈਂ ਕਿਹਾ
ਉਹ ਵੀ ਥੋੜੀ ਲਾ ਦਿੰਦੇ।
ਨਹੀਂ, ਸੌਣ ਦਾ,
ਵੀ ਜੋ ਵੀ ਦਿੰਦੇ ਹੁੰਦੇ ਆ ਵੀ ਜਿੰਨੀ।
ਸੌਣ ਦਾ ਸੰਧਾਰਾ, ਸੌਣ ਦਾ ਸੰਧਾਰਾ ਹੁੰਦਾ ਪਹਿਲਾਂ, ਸੌਣ ਦਾ ਹੁੰਦਾ,
ਇਹਨੂੰ ਵੀ ਲਾ ਲਾਤੀ।
ਹੂੰ,
ਇੱਕ ਹੁੰਦਾ ਕਰੂਆਂ ਦਾ।
ਉਹ ਇੱਧਰੋਂ ਜਾਣਾ ਪਹਿਲਾਂ।
ਹਾਂ, ਆ ਕਰੂਆਂ ਦਾ ਨਹੀਂ ਆਪਣੇ ਜਾਣਾ ਹੈਗਾ।
ਅੱਛਾ,
ਆਪਣੇ ਘਰੋਂ ਦੀ ਡੈਥ ਜੀ ਹੋ ਗਈ ਤੀ, ਮੰਮੀ ਕਹਿੰਦੇ ਤਾਂ ਫਿਰ ਮਨਾਉਣੇ ਨੇ ਮੈਂ
ਹਾਂ, ਇਹ ਜਾਣਾ ਸੌਣ ਤਾਏ ਨਹੀਂ ਤਾਂ ਤਾਏ ਸੀ, ਉਹਦੇ ਕਰਕੇ ਫਿਰ ਦੋਸ ਹੋ ਗਏ ਤੇ ਸਾਡੇ, ਉਹਦੇ ਕਰਕੇ ਨਹੀਂ ਕਰੇ ਹੈਗੇ ਵੀ ਉਹ ਨਹੀਂ ਮਨਾਉਂਦੇ ਅਸੀਂ ਨਾ।
ਹਾਂ ਹਾਂ ਹਾਂ, ਤਾਂ ਕਰਕੇ ਫੇਰ ਸਾਡੇ ਮਨਾਉਂਦੇ ਨਹੀਂ ਨਾ। ਹੂੰ, ਠੀਕ ਆ ਠੀਕ ਆ।
ਇਹਨਾਂ ਨੂੰ ਵੀ ਨਹੀਂ ਰਖਾਇਆ, ਮੈਂ ਉਹਨੂੰ ਵੀ ਨਹੀਂ ਰਖਾਇਆ, ਇਹਨੂੰ ਵੀ ਨਹੀਂ ਰਖਾਇਆ, ਜੱਸ ਨੂੰ, ਲਵਪ੍ਰੀਤ ਨੂੰ ਵਰਤ ਵੁਰਤ ਰਖਾਈ ਨਹੀਂ ਹੈਗੇ ਇਹਨਾਂ
ਹੂੰ
ਬਸ ਫਿਰ ਠੀਕ ਆ, ਵਧੀਆ।
ਸੰਧਾਰਿਆਂ ਦਾ।
ਹੂੰ,
ਇੱਧਰ ਹੀ ਜਾਂਦੇ ਨਹੀਂ ਨਾ, ਫਿਰ ਇੱਕਣਾ ਹੋ ਗਿਆ ਤਾ ਨਾ।
ਨਾ ਨਾ ਠੀਕ ਆ ਠੀਕ
ਬਸ ਸੌਣ ਸੌਣ ਦਾ ਸੰਧਾਰਾ ਜਾਊਗਾ ਆਪਣੇ ਪਹਿਲਾਂ।
ਬਸ ਉਹ ਚੁੰਨੀ ਜੀ ਲਾ ਦੋ ਉਹਨੂੰ,
ਠੀਕ ਆ। ਨਹੀਂ ਆਹ ਫੋਟੋਆਂ ਐਕਣੀ ਜਾਣੀਆਂ ਨਾਲ ਫੋਟੋਆਂ
ਇਹ ਹੱਥ 'ਚ ਫੜ ਕੇ ਜਾਣੀ ਆ ਉਹ।
ਇਹ ਐਦਾਂ ਕਰਕੇ
ਏਦਾਂ ਮਤਲਬ ਕਿੱਦਾਂ ਇਹ ਮਤਲਬ?
ਅੱਜ ਜਿੱਦਾਂ ਸੂਟ ਰੱਖੇ ਆ, ਹੁਣ ਆਪਾਂ ਇਹਦੇ ਉੱਪਰ ਅਹ, ਜਿੱਦਾਂ ਡੈਕੋਰੇਸ਼ਨ ਜੀ ਕਰ ਦੇਣੀ ਥੋੜੀ ਜੀ, ਵਧੀਆ ਜਿਹਾ ਸਜਾ ਦੇਣਾ।
ਹਾਂ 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 ਹੂੰ,
ਫਿਰ ਆਪਾਂ ਏਦਾਂ ਫੜ ਕੇ ਲੈ ਕੇ ਜਾਣਾ ਜੈਸਮੀਨ ਕੋਲ।
ਮੈਂ ਕਹਿੰਦੀ ਵੀ ਆਏ ਕਰਦੇ ਆ, ਥੋੜੀ ਜਿਹੀ ਡਬਲ ਟੇਪ ਲਾ ਦੇ, ਇਹ ਫੋਟੋ ਨਾਲ ਜੁੜੇ ਰਹਿਣਗੇ।
ਅੱਛਾ,
ਉਹ ਤਾਂ ਲੱਗ ਗਈ, ਆਪਾਂ ਏਦਾਂ ਫੜ।
ਇਹ ਇਹ ਮਤਲਬ ਇਹ ਫਿਰ ਫੋਟੋ ਆਪਾਂ ਵਾਪਸ ਲਿਆਣੀਆਂ।
ਹੋਰ ਕੀ ਆ, ਸਾਰਾ ਕੁਝ ਹੀ ਵਾਪਸ।
ਦੇਣੀਆਂ ਤੇ ਆਏ ਹੋ।
ਫੋਟੋ ਹੈ ਕਿਹੜੀਆਂ ਇਹ?
ਬਸ ਹੁਣ ਲਾ ਲਈ ਘਰ ਤੋਂ ਜਾ ਕੇ।
ਹਾਂ,
ਜਿਹੜਾ ਬਾਬਿਆਂ ਦੀ ਨਹੀਂ ਹੈਗੀ, ਉਹ ਫਿਰ ਬੇਅਦਬੀ ਹੋ ਜਾਂਦੀ ਥੋੜੀ ਜਿਹੀ ਮਹਾਰਾਜ ਦੀ, ਉਹ ਨਹੀਂ ਹੈਗੀ ਆ।
ਹਾਂ, ਮਤਲਬ ਇਹ ਆਪਣੀਆਂ ਹੀ ਫੋਟੋਆਂ ਹੈ।
ਇੱਕ ਦੀਦੀ ਵਾਲੀ ਆ, ਇੱਕ ਆਪਣੀ ਆ।
ਹਾਂ, ਅੱਛਾ, ਲੈ ਦੱਸ, ਇਹ ਤਾਂ ਨਵਾਂ ਹੀ ਤੁਸੀਂ
ਇਹ ਕੀ ਹੋ ਗਿਆ ਯਾਰ, ਘਰ ਜਾਣਾ ਸੀਗਾ ਥੋੜਾ ਜਿਹਾ।
ਕਮਾਲ ਇਹ ਹੋ ਗਈ ਦੱਸ। ਤਾਂ ਸਤਿ ਸ੍ਰੀ ਅਕਾਲ ਤੇਰੀ ਸੁਣ ਲਈ ਅਸੀਂ।
ਸਤਿ ਸ੍ਰੀ ਅਕਾਲ ਜੀ। ਹੁਣ ਅਚਾਨਕ ਸੁਣੇ ਕਰੋ, ਫੇਰ ਪਤਾ ਲੱਗਦਾ ਕਿਆ ਕਹਿੰਦੀ ਇਹ। ਫੇਰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਇਹ ਤਾਂ ਸਾਰਿਆਂ ਨੂੰ। ਹਾਂ,
ਹਿੱਲਦਾ
ਪਰ
ਨਹੀਂ ਇਹ ਜਿੱਦਾਂ ਹੁਣ ਸੂਟ ਰੱਖ ਲਏ ਫੋਟੋਆਂ ਪਰ, ਇਹਨਾਂ ਨੂੰ ਜੋੜਨਾ ਕਿੱਦਾਂ ਏ? ਮੈਂ ਟੇਪ ਲਾਉਣੀ ਉੱਪਰ
ਟੇਪ ਥੋੜਾ। ਹਾਂ
ਹੈ
ਦੇਖਿਓ, ਬਿੰਨੀ ਲਾ ਲਵੇ ਪਹਿਲਾਂ ਬਿੰਨੀ,
ਕੋਈ ਨਵਾਂ? ਅੱਛਾ, ਪਹਿਲਾਂ ਇਹਦੇ ਬਿੰਦੀ ਲਾਓ ਭਾਈ ਮੈਡਮ ਦੇ।
ਉੱਥੇ ਵੀ ਲਾ
ਲੈ ਦੱਸ, ਹੱਥ
ਬਿੰਦੀਆਂ ਚਾ ਚਲ ਆ ਜਾ ਹੁਣ ਮੇਰੇ ਕੋਲ ਆ ਜਾ, ਹੁਣ ਆ ਜਾ। ਬਿੰਦੀਆਂ ਲਾ ਲਈਆਂ ਨਾ।
ਆਹ ਤਾਂ ਮੇਰੇ ਵਾਲੀ ਫੋਟੋ ਦਾ ਹੀ ਉਹ ਇਹ ਮੇਰੇ ਜਨਮ ਦੇ ਨਾਲ ਹੀ ਕੱਢ ਲਿਆ ਹੈ,
ਬਸ ਤਾਂ ਹੀ ਰੱਖਿਆ ਵਾ ਤਾਂ ਸਾਂਭ ਕੇ।
ਜਗਾਈ ਆ,
ਜਿਹਦੇ 'ਚ ਡੈਕੋਰੇਸ਼ਨ ਹੋਈ ਵੀ ਤੀ। ਠੀਕ ਆ, ਦੇਖ ਲਓ ਕਿੱਥੇ ਕਿੱਥੇ ਚੀਜ਼ ਕੰਮ ਆਉਂਦੀ ਆ।
ਜਗਾਈ ਆ ਜਾਣੀ।
ਹੋਰ
ਤੇ ਇੱਕ ਹੈ ਕਿਆ ਕਿਆ ਇਹ, ਇੱਕ ਤਾਂ ਭਾਈ ਹੋ ਗਿਆ ਬਿੰਦੀਆਂ ਦਾ,
ਦੂਈ ਮਹਿੰਦੀ ਦੂਈ ਕਿੱਥੇ ਗਈ?
ਇਹਨੂੰ ਐਂ ਲਾ ਦਿਓ
ਇੱਕ ਹੋ ਗਿਆ ਆਪਣਾ ਨੇਲ ਪਾਲਿਸ਼, ਇੱਕ ਮਹਿੰਦੀ, ਮਹਿੰਦੀਆਂ ਦੋ।
ਹਾਂਜੀ।
ਆਹੋ।
ਅੱਛਾ,
ਵੀ ਲਾ ਦੋ ਤੇ ਆਹ ਨੇਲ ਪੇਂਟ ਵੀ ਲੱਗਣੀ ਆ। ਥੋੜਾ ਜਿਹਾ ਉਹ ਕਰਕੇ ਲਾਓ, ਇੱਕ ਲਾਈਨ 'ਚ ਨਾ ਲਾਓ, ਕਿਤੇ ਕਿਤੇ ਕਰਕੇ ਲਾਓ।
ਹਾਂ ਹਾਂ, ਉਹ ਬੜੇ ਲਾਏ ਵੇ ਆ ਮੈਂ।
ਆ ਲਓ।
ਇਹ ਅੱਛਾ ਡਬਲ ਟੇਪ ਨਾਲ ਜੋੜਨੇ ਇਹ।
ਹਾਂ, ਫਿਰ ਇੱਕ ਜਗ੍ਹਾ ਟੀਕੇ ਰਹਿ ਜੂਗੇ ਜੀ ਇਹ।
ਅੱਛਾ,
ਹਾਂ
ਦੂਈ ਡਬਲ ਟੇਪ ਆ ਕਿਹੜਾ ਨੇਲ ਪਾਲਿਸ਼
ਠੀਕ ਆ। ਅੱਜ ਨਾ ਮੈਂ ਅੱਜ ਨਾ ਮੈਂ ਉੱਥੇ ਜੇਲ੍ਹ 'ਚ ਦੁੱਧ ਪਾਉਂਦਾ ਤਾ, ਜੇਲ੍ਹ ਕਲੋਨੀ 'ਚ, ਜੇਲ੍ਹ 'ਚ ਕਹਿ ਤਾ, ਹਾਂ, ਜਿੱਥੇ ਮਤਲਬ ਮੁਲਾਜ਼ਮ ਰਹਿੰਦੇ ਆ।
ਅੱਛਾ ਅੱਛਾ ਅੱਛਾ, ਜੇਲ੍ਹ ਕਲੋਨੀ ਵਾਲੀ।
ਤੇ ਉੱਥੇ ਛੁੱਟੀਆਂ 'ਚ ਹੁਣ ਛੁੱਟੀ ਹੋਣ, ਜਿੱਦਾਂ ਹੁਣ ਆ ਇੱਕ ਦੋ ਛੁੱਟੀਆਂ ਦੀਆਂ, ਬੱਚੇ ਆਏ ਵੇ ਤੇ ਭਾਈ, ਪਤਾ ਨਹੀਂ ਹੁਣ ਉਹਨਾਂ ਦੀ ਵਿਚਾਰਿਆਂ ਦੀ ਮਾਸੀ ਲੱਗਦੀ ਹੋਣੀ ਜਿਹਨੂੰ ਮੈਂ ਦੁੱਧ ਪਾਉਂਦਾ, ਕਿਆ ਲੱਗਦਾ, ਕੋਈ ਰਿਸ਼ਤੇਦਾਰੀ ਹੋਣੀ।
ਓਕੇ, ਉਹ ਹੋਣੇ ਆ ਹੋਣੇ ਹਾਂ।
ਜਦੋਂ ਉਹ ਮੁੰਡਾ ਉਹਨਾਂ ਦਾ ਦੁੱਧ ਪਵਾਉਣ ਆਇਆ, ਨਾਲੇ ਉਹ ਵੀ ਨਿਆਣੇ ਆ ਗਏ ਦੋਹੇ ਜਾਣੇ ਬਾਹਰ ਨੂੰ, ਇੱਕ ਮੁੰਡਾ ਇੱਕ ਕੁੜੀ।
ਹੂੰ
ਕਹਿੰਦਾ ਜੀ ਅੰਕਲ ਜੀ ਇਹਨਾਂ ਨੇ ਤੁਹਾਨੂੰ ਮਿਲਣਾ ਹੈ। ਕਹਿੰਦਾ, ਮੈਂ ਕਿਹਾ ਹੈ।
ਹੂੰ ਹੂੰ
ਕਹਿੰਦਾ ਜੀ ਇਹਨਾਂ ਦਾ ਇਹ ਨਾ ਤੁਹਾਡੇ ਬਲੌਗ ਦੇਖਦੇ ਆ।
ਅੱਛਾ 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 ਹਾਂ।
ਮੈਂ ਕਿਹਾ ਅੱਛਾ ਅੱਛਾ। ਤੇ ਉਹਨਾਂ ਦਾ ਹੈਗਾ ਤਾਂ ਪਿੰਡ
ਆਹੀ ਕਰ ਲਓ ਵਾਪਸ। ਹੂੰ
ਸਮਰਾਲੇ ਦੇ ਕੋਲ ਤਾਂ ਕੋਈ ਪਿੰਡ, ਉਹ ਕਹਿੰਦੇ ਵੀ ਸਾਡਾ।
ਓਕੇ ਠੀਕ, ਨਿਆਣੇ ਖੁਸ਼ ਹੋ ਗਏ ਹੋਣੇ ਅੰਕਲ ਕਰਕੇ।
ਹਾਂ, ਨਿਆਣੇ ਕਹਿੰਦੇ ਅੰਕਲ ਅੰਕਲ ਜੀ ਵੀ ਸਾਡਾ ਨਾਮ, ਸਾਡੇ ਪਿੰਡ ਦਾ ਨਾਮ ਲਿਓ ਜ਼ਰੂਰ। ਮੈਂ ਕਿਹਾ ਕੋਈ ਗੱਲ ਨਹੀਂ। ਪਿੰਡ ਦਾ ਨਾਮ ਉਹਨਾਂ ਭਾਈ
ਹੋਰ ਪਈਆਂ ਸੀ।
ਮੈਂ ਹੁਣ ਨਾਮ ਤਾਂ ਪਿੰਡ ਦਾ ਭੁੱਲ ਗਿਆ ਯਾਰ, ਕਿਆ ਤਾਂ
ਲੈ ਲਓ ਤਿੰਨ ਭਾਂਡਾ
ਬਹੁਤ ਨਹੀਂ, ਬਾ ਬਾਲੀਆਂ ਪਿੰਡ ਕੁਛ ਇਹੋ ਜਿਹਾ ਨਾਮ ਤਾਂ, ਤੇ ਉਹ ਸਮਰਾਲੇ ਕੋਲ ਦੇ ਤੇ।
ਦੋ ਲਾ ਲਓ, ਦੋਵਾਂ ਨੂੰ ਥੱਲੇ ਥੱਲੇ ਲਾ।
ਮੈਂ ਕਿਹਾ ਕੋਈ ਨਾ ਭਾਈ ਲੈ ਦੂੰਗੇ ਨਾਮ।
ਓਕੇ
ਤੇ ਵਿਚਾਰੇ ਬੱਚੇ ਬਹੁਤ ਖੁਸ਼ ਹੋਏ।
ਏਦਾਂ ਹੈ ਵੀ ਜੇ ਦੇਖ ਲਓ ਕਿੱਥੇ ਕਿੱਥੇ ਅਹ, ਉਹਨਾਂ ਨੇ ਦੇਖ ਲਾ ਮੈਨੂੰ ਰੁਮਾਲ ਵਿੱਚ ਹੀ ਪਛਾਣ ਲਿਆ।
ਆਇਓ ਆ ਫਿਰ
ਹਾਂ ਆ ਵੀ ਵਾਹ, ਸਮਾਨ ਵਾਲੀ ਤਾਂ ਬਹਿ ਜਾ ਬਾਈ ਜੀ ਕਰਾਤੀ ਹੈ।
ਕਿਆ ਹੈ?
ਹਾਂ ਕਿਆ ਪਰਾਂਦਾ ਆ ਸੀਸੇ ਜੇ ਪਰਾਂਦੇ ਦੇ ਆ ਵਾਲੇ।
ਹੂੰ
ਅੱਛਾ ਚਪਕਾਏ ਵੇ ਥੱਲੇ, ਮੈਂ ਤਾਂ ਲੱਗ ਗਿਆ।
ਹੂੰ ਔਰ
ਰਬੜ ਬੈਂਡ, ਆਹ ਰਬੜ ਬੈਂਡ।
ਕਿਆ ਦਵਾਂ?
ਹੋਰ ਕਿਆ ਹੈ?
ਆਹ ਇੱਕ ਹੋਰ ਦੇ।
ਇਹ ਤਾਂ ਭਾਈ, ਇਹ ਤਾਂ ਭਾਈ ਐਨ ਪੂਰਾ।
ਆਹ ਚੀਜ਼ ਵੀ ਦੇਖ ਲਓ, ਮੇਨ ਬੰਦੇ ਦੇ ਕੱਪੜੇ ਨਾਲ ਚੂੜੀਆਂ।
ਅੱਛਾ
ਮੈਨੂੰ ਤੂਰੀਆਂ ਲਿਆ ਦੀ।
ਹਾਂ
ਮੈਂ ਕਿਹਾ ਮੈਂ ਤੈਨੂੰ ਫਰਾਕ ਲਿਆ, ਮੈਂ ਪੈਂਟ ਲੈਣੀ ਆ। ਮੈਂ ਕਿਹਾ ਪੈਸੇ ਨਹੀਂ ਹੈਗੇ। ਮੈਂ ਜੀਜੇ ਨੂੰ ਕਹਿ ਦਿੰਦੀ ਆ ਪੈਸੇ ਦੇ ਦੂਗਾ ਤੈਨੂੰ, ਮੈਂ ਪੈਂਟ ਲੈਣੀ ਆ ਕਹਿੰਦੀ।
ਹੂੰ
ਇੱਕ ਰਬੜ ਬੈਂਡ ਹੋਰ।
ਅੱਛਾ
ਇੱਕ ਹੋਰ
ਨਾ ਭਾਈ, ਤੇ ਆ ਹੈਗੇ ਜੀ ਕਰਨ ਦੇ ਕੱਪੜੇ ਹੈਂ, ਉਹ ਹੈਗੇ ਸ਼ੁਭ ਦੇ।
ਆਹ ਲਓ,
ਤੇ ਆ ਚੂੜੀਆਂ
ਇਹ ਤਾਂ ਇਹ ਵੀ ਮੇਨ ਆ, ਰੰਗ ਬਰੰਗੀਆਂ
ਇਹ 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 ਕਿਹਦੇ ਵਾਸਤੇ?
ਜੈਸਮੀਨ ਵਾਸਤੇ।
ਮੇਰੇ ਵਾਸਤੇ ਆ। ਸਾਰਾ ਕੁਝ ਮੇਰਾ ਮੰਨ ਲਓ।
ਅੱਛਾ ਇਹ ਤੇਰਾ ਸਮਾਨ ਆ।
ਹੂੰ
ਅੱਛਾ ਮੈਂ ਤਾਂ ਕਿਹਾ ਕਿਤੇ ਉਹ ਮਤਲਬ ਹੈਂ ਉਹ
ਓ ਓ ਤੁਸੀਂ ਕਹਿੰਦੇ ਮੈਂ ਮੈਂ ਤਾਂ ਕਿਹਾ ਕਿਤੇ ਉਹ ਅੱਗੇ ਮੈਂ ਬੋਲੀ ਉਹ
ਉਹ ਮੈਨੂੰ ਹੁਣ ਪਤਾ ਨਹੀਂ ਨਾ ਕਿੱਕਣਾ ਭਾਈ ਸਿਸਟਮ ਰਿਵਾਜ ਇਹ।
ਜੈਸਮੀਨ ਲੈ ਲਓ।
ਮੈਂ ਮੈਂ
ਪਤਾ ਲੱਗੂਗਾ ਕਿ ਕੁੜੀ ਵੀ ਤੋਰਨੀ ਆਪਾਂ ਨੇ, ਇੱਕ ਸਿੱਖ ਲਓ।
ਉਹ ਆਹੋ ਚਲੋ ਜਦ ਤੱਕ ਜਦ ਤੱਕ ਜ਼ਮਾਨਾ ਪਤਾ ਨਹੀਂ ਕਿਆ ਤੇ ਕਿਆ ਆ ਜਾਣਾ।
ਹਾਂ ਕੁਛ ਵੀ ਆ, ਜਦ ਤੱਕ ਸੰਧਾਰੇ ਤਾਂ ਦੇਣੇ ਹੀ ਆਪਾਂ ਨੇ।
ਹੂੰ
ਹਾਂ ਕਹਿਣੀ ਹੈ।
ਇਹ ਤਾਂ ਹੈ ਭਲਾ।
ਹਾਂ
ਤੇ ਸੰਧਾਰਿਆਂ ਦਾ ਭਾਈ ਕੰਮ ਚੱਲਦਾ ਹੀ ਰਹਿਣਾ ਸਾਰੀ ਉਮਰ ਹਨਾ ਵੀ।
ਕਮਲ ਹੂੰ ਚੱਲਦਾ ਰਹਿਣਾ ਇਹ ਤਾਂ, ਹੁਣ ਕਰੀਏ ਕੀ, ਜ਼ਰੂਰੀ ਵੀ ਹੈਗਾ ਏ।
ਹਾਂ ਜ਼ਰੂਰੀ ਵੀ ਆ, ਜਿਹੜੇ ਰੀਤੀ ਰਿਵਾਜ ਆ ਉਹ ਜ਼ਰੂਰੀ ਆ।
ਆਹ ਨਾਲੇ ਆਹ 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 ਨਾ ਕਿੱਟ ਭੋਲੀ ਮਾਸੀ ਲੈ ਕੇ ਆਈ, ਦੇਖ ਲਓ ਬਾਹਰ ਤੇ ਕੰਬਣੀ ਬੰਨੀ ਹੁੰਦੀ।
ਅੱਛਾ ਅੱਛਾ ਹਾਂ ਰਿਵਾਜ ਦਾ ਫਿਰ ਰਿਵਾਜ ਆ।
ਰਿਵਾਜ ਤਾਂ ਰਿਵਾਜ ਹੈ, ਦੇਖ ਲਓ ਉਹਨੂੰ ਵੀ ਪਤਾ ਮਤਲਬ ਸਭ ਕੁਛ ਆ।
ਅੱਛਾ ਰਿਵਾਜ ਇਹ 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 ਮਤਲਬ ਅਹ, ਖੰਮਣੀ ਇਹ ਸਮਝ ਲਾ ਉੱਥੇ ਵਾਲੀ ਆ, ਆਸਟ੍ਰੇਲੀਆ ਵਾਲੀ।
ਹੂੰ ਉੱਥੇ ਵੀ ਮਿਲਦਾ ਮਾਸੀ ਕਹਿੰਦੀ ਸਾਰਾ ਕੁਛ।
ਨਹੀਂ ਉੱਥੇ ਸ- ਉੱਥੇ ਟੋਟਲੀ ਸਾਰਾ ਕੁਝ ਹੀ ਮਿਲਦਾ ਜੈਸਮੀਨ।
ਹਲੇ ਮਾਸੀ ਕਹਿੰਦੀ ਇੱਥੇ ਤੁਹਾਨੂੰ ਥੋੜਾ ਜਿਹਾ ਔਖਾ ਲੱਗੂਗਾ ਸਮਾਨ ਮਿਲਣਾ, ਉੱਥੇ ਸਭ ਕੁਝ ਮਿਲਦਾ।
ਮੈਂ- ਮਾਸੀ ਦਾ ਹੀ ਹੁਣ ਜਿੱਦਾਂ ਸੱਭਿਆਚਾਰਕ ਕਲਚਰ ਦਿਖਾਉਂਦੇ ਆ ਉਹ ਜਿੱਦਾਂ ਅਹ, ਹਾਂ ਸਟੇਟਸ ਪਾਏ ਵੀ ਮਾਸੀ ਜੀ ਨੇ ਪੂਰਾ ਸਮਝ ਲਾ ਵੀ ਇੱਧਰ ਵਾਲਾ ਕਲਚਰ ਪੂਰਾ ਉਹਨਾਂ ਨੇ ਇੰਜੋਏ ਕਰਿਆ ਵਾ ਉੱਧਰ।
ਹੁਣ ਤੀਆਂ ਮਨਾਉਂਦੇ ਆਪਾਂ ਦੇਖੇ ਨੀ ਸਟੇਟਸ ਤੇ ਪਾਏ ਮਾਸੀ ਦੇ, ਕਿੰਨੀ ਸੋਹਣੀ ਲੱਗਦੀ ਮਾਸੀ ਨੂੰ। ਹਾਂ ਤੁਹਾਨੂੰ ਪਤਾ ਮਾਸੀ ਪੂਰੇ ਪੰਜਾਬ 'ਚ ਦੂਸਰੇ ਨੰਬਰ ਪਰ ਆਈ ਸੀ ਗਿੱਧੇ ਵਿੱਚ।
ਹਾਂ ਗਿੱਧੇ 'ਚ
ਉਹ ਤਾਂ ਉਹਦੇ ਨਾਲ ਰੋਂਡੀ ਹੋ ਗਈ, ਨਹੀਂ ਉਹਨੇ ਫਸਟ ਪੋਜੀਸ਼ਨ ਤੇ ਆਉਣਾ।
ਰੌਂਡੀ ਹੋ ਗਈ। ਰੌਂਡੀ ਕਾਤੇ ਹੋ ਗਈ?
ਪਤਾ ਨੀ ਕੋਈ ਗੱਲ ਹੋ ਗਈ ਕਿ ਰੋਂਡੀ ਹੋ ਗਈ
ਰੌਂਡੀ ਹੋ ਗਈ। ਅੱਗੇ ਅੱਗੇ ਅਸੀਂ ਜੇ ਕਿਤੇ ਬੈਟ ਬਾਲ ਖੇਲਣਾ ਮਾੜਾ ਜਿਹਾ ਉਹਦੇ ਪਰ ਰੌਲਾ ਰੌਲਾ ਪੈ ਜਾਣਾ, ਉਹ ਤਾਂ ਰੌਂਡੀ ਪਿੱਟਦਾ ਇਹਦਾ।
ਤੇ ਰੋਂਡੀ ਪਿੱਟਦਾ।
ਖੁਸ਼ ਹੋਣਗੇ ਦੇਖੋ ਵੀਡੀਓ ਦੇਖ ਕੇ ਨਾ, ਇਹ ਜਦ ਉਹਨਾਂ ਨੇ ਰੌਂਡੀ ਸ਼ਬਦ ਸੁਣਨਾ, ਉਹਨਾਂ ਨੇ ਕਹਿਣਾ ਯਾਰ ਅਸੀਂ ਵੀ ਕਹਿੰਦੇ ਹੁੰਦੇ ਸੀ।
ਹਾਂ ਹਾਂ, ਬਹੁਤ ਗਾਹ ਪੈਂਦਾ ਹੁੰਦਾ ਰੌਂਡੀ ਪਿੱਟਦਾ ਉਹ ਬਾਈ, ਰੌਂਡੀ ਪਿੱਟਦਾ ਇਹ ਤਾਂ ਕਈ ਏਰੀਆ 'ਚ ਕੁਝ ਹੋਰ ਕਹਿੰਦੇ ਹੋਣੇ ਆ।
ਆਹ ਗੱਲ ਹੈ। ਹੂੰ ਆ ਹੋ ਗਿਆ ਤੁਹਾਡੇ ਸਾਲੇ ਦਾ,
ਤੇ ਸਮਾਨ ਦੀ, ਹਾਂ,
ਆ ਹੁਣ ਸਾਲੀ ਦਾ ਵੀ ਕਰ ਦਈਏ।
ਸਾਲੀ ਦੀ ਵੀ ਪੈਕਿੰਗ।
ਮੇਨ ਬੰਦਾ ਭਾਈ
ਹਾਂ, ਤੇ ਸਾਲੀ,
ਪੈਂਟੇ ਲੈਣੀ ਹੈ, ਪੈਂਟੇ ਲੈਣੀ ਹੈ।
ਹਾਂ,
ਜੀਜੂ ਨੂੰ ਕਹਦੇ ਪੈਸੇ ਦੇ ਦੇ, ਜੇ ਪੈਸੇ ਨਹੀਂ ਹੈਗੇ ਪਾਪਾ ਨੂੰ ਕਹਿ ਦੇ ਪੈਸੇ ਦੇ ਦੇ, ਮੈਂ ਤਾਂ ਪੈਂਟੇ ਲੈਣੀ ਆ।
ਅੱਛਾ,
ਮੈਂ ਜਾਣ ਕੇ ਕਹਿੰਦੀ ਸੀ ਮੈਂ ਤੈਨੂੰ ਫਰਾਕ ਲਿਆ ਦੂੰਗੀ ਸੋਹਣੀ ਜੀ, ਤੈਨੂੰ ਛੁੰਦਾ ਨਹੀਂ ਕਹਿੰਦੀ, ਮੈਂ ਤਾਂ ਪੈਂਟੇ ਲੈਣੀ ਆ।
ਹਾਂ ਹਾਂ, ਠੀਕ ਹੈ।
ਚੱਲ ਕੋਈ ਨੀ, ਚੀਜ਼ ਖੁਸ਼ ਹੋ ਕੇ ਪਾ ਲਵੇ, ਹੋਰ ਕਿਆ ਚਾਹੀਦਾ।
ਹਾਂ, ਉਹ ਹੁਣ ਪੈਂਟਾਂ ਉਹ ਹਿੱਲ ਗਈ, ਮੈਂ ਦੇਖਿਆ ਅੱਗੇ ਵੀ ਉਹਦੇ ਨਾ ਹੁਣ ਜਦ ਕਿਤੇ ਆਉਂਦੀ ਜਾਂਦੀ ਵੀ ਆ ਸ਼ੋਭ, ਉਹਦੇ ਪੈਂਟਾਂ ਪੂੰਟਾਂ ਹੀ ਪਈਆਂ ਵੀਆਂ ਹੁੰਦੀਆਂ।
ਹਾਂ ਹੂੰ
ਗਾਹਾਂ ਗਾਹਾਂ ਤਾਂ ਹੁਣ ਨਿਆਣੇ ਸਾਰੇ ਹੀ ਪੈਂਟਾਂ ਸ਼ਰਟਾਂ ਨੂੰ ਇਹ ਪੈਂਦੇ ਭਾਈ, ਮੈਨੂੰ
ਮਾਡਰਨ ਜ਼ਮਾਨਾ।
ਠੀਕ ਵੀ ਆ ਕੁਛ, ਚਲੋ ਸਭ ਕੁਛ ਟਰਾਈ ਕਰਨਾ ਚਾਹੀਦਾ,
ਮਾਡਰਨ ਜ਼ਮਾਨਾ
ਹੂੰ।
ਉਹ ਤਾਂ ਚਲੋ ਹੈਗਾ ਭਲਾ।
ਪਰ ਆਪਣੇ ਪ- ਸੂਟ ਪੰਜਾਬੀ ਵਰਗੀ ਟੌਰ ਨਹੀਂ, ਗੱਲ ਉਹ ਹੋਈ।
ਹਾਂ, ਪੰਜਾਬੀ ਸੂਟ ਪੰਜਾਬੀ ਉਹ ਆ, ਗੱਲ ਤਾਂ ਬਾਈ ਪੰਜਾਬੀ ਸੂਟ ਦੀ ਉਹ ਆ, ਟੌਰ ਤਾਂ ਪੰਜਾਬੀ ਸੂਟ ਦੀ ਉਹ ਆ।
ਹਾਂ
ਤੇ ਚਲੋ ਬਾਕੀ ਹਰੇਕ ਦਾ ਆਪਣਾ ਆਪਣਾ ਉਹ ਹੁੰਦਾ ਹਨਾ, ਵੀ ਕੋਈ ਕਈ ਕਿਸੇ ਨੂੰ ਭਾਈ ਚੰਗੇ ਲੱਗਦੇ, ਕਿਸੇ ਨੂੰ ਨਹੀਂ ਲੱਗਦੇ।
ਆ ਤੁਹਾਡੇ ਦੋ ਬੰਦਿਆਂ ਦੇ ਸੂਟ ਰੈਡੀ ਹੋ ਗਏ।
ਤੇ ਲੈ ਬਾਈ ਪੈਕਿੰਗ, ਇੱਕ ਚੂੜੀ ਨਹੀਂ ਜੁੜੀ, ਇੱਕ ਨਹੀਂ ਜੁੜੀ ਚੂੜੀ ਉੱਪਰ ਵਾਲੀ, ਫੁੱਟ ਨਾ ਨਾ ਜਾਵੇ।
ਜੈਸਮੀਨ ਦਈ ਹੋ ਮੈਨੂੰ।
ਇਹਨੂੰ ਐਂ ਕਰੋ, ਜਿਹੜੀ ਵਿੱਚ ਡਬਲ ਟੇਪ ਲਾਈ ਵੀ ਉਹਨੂੰ ਉਹਨੂੰ ਐਂ ਫੋ ਕੱਲੀ ਕੱਲੀ ਚੂੜੀ ਨੂੰ ਐਂ ਫੋਲਡ ਕਰਕੇ ਗੇੜਾ ਦੇ ਦਿਓ।
ਬੜੀ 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 ਦੇ ਮੈਨੂੰ ਤੋੜ ਕੇ, ਐ ਕਰਕੇ ਲਾ ਹੁੰਦੀ ਹੈ।
ਇਹ ਵੀ ਤੁਸੀਂ ਦੱਸ ਨਵਾਂ ਹੀ ਰਿਵਾਜ ਫੜ ਲਿਆ ਵੀ ਇੱਦਾਂ ਡੈਕੋਰੇਸ਼ਨ।
ਇਹ ਰਿਵਾਜ ਨਹੀਂ ਹੈਗਾ, ਇਹ ਇਹ ਕਰਦੀਆਂ ਹੀ ਹੁੰਦੀਆਂ ਚੌ, ਜਿਹੜੇ ਚੌ ਮਨਾਉਂਦੇ, ਵੈਸੇ ਚੌ ਸਾਰੇ ਹੀ ਮਨਾਉਂਦੇ ਆ, ਇਹੋ ਜਿਹੀ ਗੱਲ ਨਹੀਂ, ਪਰ ਥੋੜਾ ਜਿਹਾ ਵਧੀਆ ਢੰਗ ਦੇ ਨਾਲ ਹੁਣ ਕਰਨ ਲੱਗ ਗਏ, ਵਿਆਹ ਸ਼ਾਦੀਆਂ 'ਚ ਨਹੀਂ ਕਰਦੇ।
ਹਾਂ ਹਾਂ ਹੂੰ ਅੱਛਾ,
ਹਾਸਿਆ।
ਡੈਕ ਡੈਕੋਰੇਸ਼ਨ ਕਰਕੇ ਹੈ,
ਹੂੰ
ਦਈ ਮਾੜਾ ਜਿਹਾ।
ਠੀਕ ਆ। ਚਲੋ ਭਾਈ ਜ਼ਮਾਨੇ ਦੇ ਨਾਲ ਚੱਲਣਾ ਪੈਂਦਾ, ਠੀਕ ਆ ਨਾ।
ਅੱਛਾ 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 ਅੱਛਾ
ਤੇ ਪੈਕਿੰਗ ਹੁਣ ਗਈ ਹੋ ਸਾਡੀ, ਤੇ ਨੀਚੇ ਸੂਟ, ਸੂਟਾਂ ਨੂੰ ਵੀ ਡਬਲ ਟੇਪ ਲਾ ਕੇ ਚਿਪਕਾਤਾ ਇਹਦੇ ਨਾਲ, ਫੋਟੋ ਨਾਲ। ਤੇ ਫੋਟੋਆਂ ਫਿਰ ਬਾਅਦ ਵਿੱਚ ਬਾ
ਇਹੋ ਜਿਹੀ ਇੱਕ ਹੋਰ ਦੇ ਦੇ ਤੋੜ ਕੇ।
ਪਹਿਲਾਂ ਇੱਧਰੋਂ ਜਾਉਂਗੇ, ਵੈਸੇ ਤਾਂ ਚਲੋ ਸਾਰਾ ਸਮਾਨ ਮੁੜੇ ਆਉਣਾ, ਫਿਰ ਫੋਟੋਆਂ ਫਿਰ ਫੋਟੋਆਂ ਲੈ ਕੇ ਆਉਂਗੇ।
ਬੜੇ ਸਾ ਅੱਜ ਆ ਰਹੇ ਜਾਣੇ ਇੱਥੇ ਇਹਨਾਂ ਦੋਹਾਂ ਕੋਲ।
ਹਾਂ, ਆਹ ਆਹ ਸੂਟ ਭਾਈ ਉੱਥੇ ਰਹਿ ਜਾਣੇ, ਬਾਕੀ ਦਾ ਸਮਾਨ ਭਲਾ ਸਾਰਾ ਹੀ ਆ ਜਾਣਾ। ਇੱਕ ਇਹ ਬਸ ਕਹਿ ਲਓ ਵੀ ਜਿਹੜੇ ਰੀਤੀ ਰਿਵਾਜ ਬਣੇ ਵੇ ਆ ਹਨਾ, ਉਹ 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 ਕਰਨੇ ਜ਼ਰੂਰੀ ਆ, ਠੀਕ ਨੀ।
ਹਾਂ ਉਹ ਕਰਨੇ ਜ਼ਰੂਰੀ।
ਹਾਂ ਹਾਂ, ਇਹ ਲੱਗਣੀਆਂ ਚੂੜੀਆਂ, ਮੈਂ ਐਂ ਕਹਿੰਦਾ ਤਾਂ
ਚਲੋ ਹੁਣ ਉਹ ਕਾਗਜ਼ ਪਾੜ ਲਓ ਇੱਕ, ਕਿੱਥੇ ਆ ਉਹ?
ਕਾਗਜ਼ ਕਾਹਦੇ ਵਾਸਤੇ?
ਹੁਣ ਉਹ ਪਾ ਉਹਦੇ ਖੰਬੜੀਆਂ ਪਾਤੀਆਂ ਆ, ਕਰਨ ਦਾ ਸ਼ੁਭ ਦਾ ਸੂਟ ਇੱਕੋ ਚ ਪਾਤਾ।
ਕਰਨਾ ਹੁਣੀ ਕਰ ਲਾ ਦੀਦੀ, ਨੂੰ ਨਵੇੜ ਦੋ। ਨਾ ਨਾ
ਨਾ ਨਾ, ਦੋਹੇ ਅਲੱਗ ਅਲੱਗ।
ਅਲੱਗ ਅਲੱਗ।
ਹਾਂ,
ਹੂੰ।
ਮੈਨੂੰ ਉਹ ਦੱਸੋ, ਇਹਨਾਂ ਹੁਣੇ ਚੜਾ ਦੋ ਕਵਰ ਕਵਰ।
ਖੰਮਣੀਆਂ ਪਾਤੀਆਂ ਦੋਹਾਂ 'ਚ।
ਕਿੱਥੇ ਭਲਾ?
ਕਾਹਦਾ ਕਵਰ?
ਇਹਦੇ ਪਰ ਇੱਕ ਹੋਰ ਕਵਰ ਚੜਨਾ ਹੈ ਜੀ।
ਇਹਦੇ ਉੱਪਰ ਕੱਪ ਇਹਦੇ ਉੱਪਰ ਪਹਿਲਾਂ ਕੱਪੜਾ।
ਆਹ ਤਾਂ ਨਹੀਂ ਆ ਲਫਾਫਾ ਜਾਂ
ਨਹੀਂ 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 ਨਹੀਂ, ਵਾਈਟ ਕਲਰ ਦਾ, ਵਾਈਟ ਕਲਰ ਦੇ ਲਿਫਾਫੇ ਪਏ ਤੇ ਉਰੇ ਕਾਫੀ ਸਾਰੇ। ਦੀਦੀ ਕਿੱਥੇ ਆ ਉਹ?
ਉਹ ਪਏ ਆ ਸਾਈਡ ਤੇ, ਖੜ ਜੋ ਮੈਂ ਫੜਾਉਣਾ।